Shahkot ਵਿਖੇ ਮੋਗਾ ਰੋਡ ਪੈਟਰੋਲ ਪੰਪ ਨਜ਼ਦੀਕ ਸਵੇਰੇ ਸੜਕ ਕਿਨਾਰੇ ਖੇਤ ਵਿੱਚੋਂ ਇੱਕ ਮਜ਼ਦੂਰ ਦੀ ਭੇਦਭਰੇ ਹਾਲਾਤ ਦੇ ਵਿੱਚ ਲਾਸ਼ ਪਈ ਮਿਲੀ ਹੈ। ਕਿਸਾਨ ਜਸਪਾਲ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਮੁਹੱਲਾ ਬਾਗਵਾਲਾ ਸ਼ਾਹਕੋਟ ਅੱਜ ਸਵੇਰੇ ਜਦੋਂ ਆਪਣੇ ਖੇਤ ਵਿੱਚ ਆਇਆ ਤਾਂ ਉਸਨੇ ਇੱਕ ਅਣਪਛਾਤੇ ਮਜ਼ਦੂਰ ਦੀ ਲਾਸ਼ ਆਪਣੇ ਖੇਤ ਵਿੱਚ ਪਈ ਦੇਖੀ ਹੈ ਅਤੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕੀਤੀ ਹੈ।
ਅੱਜ ਸ਼ਾਹਕੋਟ ਤੋਂ ਮੋਗਾ ਜਿਹੜਾ ਪੁਰਾਣਾ ਰੋਡ ਹੈਗਾ, ਇਹਦੇ ਚੜ੍ਹਦੇ ਵਾਲੇ ਪਾਸੇ ਇੱਕ ਪ੍ਰਵਾਸੀ ਜਿਹਦੀ ਉਮਰ ਕਰੀਬ 28-30 ਸਾਲ ਹੈ, ਉਹਦੀ ਡੈੱਡ ਬੋਡੀ ਇੱਥੇ ਸਾਨੂੰ ਹੁਣੇ ਹੁਣੇ ਜਾਣਕਾਰੀ ਮਿਲੀ ਹੈ। ਸਰ ਜਸਪਾਲ ਸਿੰਘ ਹੈ ਜੋ ਇੱਥੋਂ ਦੇ ਰਹਿਣ ਵਾਲੇ ਆ, ਉਹ ਆਪਣੇ ਖੇਤਾਂ 'ਚ ਆਏ ਸੀ ਤੇ ਦੇਖਿਆ ਕਿ ਉਹਦੇ ਖੇਤ ਦੇ ਕਿਨਾਰੇ ਤੇ ਪਈ ਸੀ। ਇਹ ਪ੍ਰਵਾਸੀ ਕਰੀਬ 28-30 ਸਾਲ ਦਾ ਲੱਗਦਾ। ਇਹਦੇ ਗ੍ਰੇ ਰੰਗ ਦਾ ਨਿੱਕਰ ਪਾਈ ਹੈ, ਬਲੈਕ ਇਹਦੇ ਅੰਡਰਵੀਅਰ ਹੈਗਾ ਤੇ ਇਹਨੇ ਜਿਹੜੀ ਸ਼ਰਟ ਪਾਈ ਹੈ ਬਟਨਾਂ ਵਾਲੀ, ਉਹ ਬਾਹਰੋਂ ਨੀਲੇ ਰੰਗ ਦੀ ਹੈ, ਉਹਦੇ ਤੇ ਬਿੰਦੀਆਂ ਹੈਗੀਆਂ ਛੋਟੀਆਂ ਛੋਟੀਆਂ, ਅੰਦਰੋਂ ਬਲੂ ਕਲਰ ਦੀ, ਬਰਾਊਨ ਕਲਰ ਦੀ ਹੈ, ਡਬਲ ਸਾਈਡ ਦੀ ਹੈਗੀ ਆ ਤੇ ਗਲ ਵਿੱਚ ਇਹਦੇ ਇੱਕ ਪਰਨਾ ਜਿਹੜਾ ਧਾਰੀਦਾਰ ਹੈਗਾ, ਉਹਦੇ ਨਾਲ ਇਹਦਾ ਗਲ ਘੁੱਟਿਆ ਪਿਆ। ਤੇ ਜੋ ਮੁੱਢਲੇ ਹਾਲਾਤਾਂ ਤੋਂ ਇਹ ਪਤਾ ਲੱਗ ਰਿਹਾ ਵੀ ਇਹਦੀ ਡੈੱਡ ਬੋਡੀ ਜਿਹੜੀ ਕਿਤੋਂ ਲਿਆ ਕੇ ਸੜਕ ਦੇ ਕਿਨਾਰੇ ਕਿਸੇ ਦੋਸ਼ੀਆਂ ਨੇ ਸੁੱਟਤੀ ਆ ਤੇ ਇਹਦੀ ਵੀ ਆਇਡੈਂਟੀਫਿਕੇਸ਼ਨ ਕਰਾਈ ਜਾ ਰਹੀ ਹੈ ਔਰ ਦੋਸ਼ੀਆਂ ਨੂੰ ਜਲਦੀ ਭਾਲ ਕੀਤੀ ਜਾਊਗੀ। ਤੇ ਜੋ ਜਸਪਾਲ ਸਿੰਘ ਜੀ ਨੇ ਸਾਨੂੰ ਸਟੇਟਮੈਂਟ ਦੇ ਰਹੇ ਆ, ਉਹਦੇ ਅਨੁਸਾਰ ਇਹ ਕਤਲ ਦਾ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ। ਤੇ ਇੰਸਪੈਕਟਰ ਸਾਹਿਬ ਇੱਥੇ ਨੇ ਭੁੱਲਰ ਸਾਹਿਬ, ਤੇ ਅਸੀਂ ਚੰਗੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।